ਵੀ ਦੋਸਤੋ, ਤੁਹਾਡਾ ਫਿਰ ਤੋਂ ਇਹ Saini Dragon Fruit Farm ਦੇ ਵਿੱਚ ਸਵਾਗਤ ਹੈਗਾ ਜੀ। ਤੇ ਜਿਸ ਤਰ੍ਹਾਂ ਅਸੀਂ ਤੁਹਾਡੇ ਨਾਲ ਸ਼ੇਅਰ ਕਰਦੇ ਰਹੀਦਾ ਨਵੀਂ ਤੋਂ ਨਵੀਂ ਜਾਣਕਾਰੀ, ਤੇ ਅੱਜ ਤੋਂ ਫਿਰ ਤੁਹਾਡੇ ਨਾਲ ਨਵੀਂ ਜਾਣਕਾਰੀ ਲੈ ਕੇ ਆਏ ਹੈਗੇ ਆ। ਤੇ ਜਿਸ ਤਰ੍ਹਾਂ ਜੀ ਆਪਾਂ ਰੈਂਡਮਲੀ ਜਿਹੜੇ ਛੋਟੇ ਤੋਂ ਛੋਟਾ ਡਰੈਗਨ ਫਰੂਟ ਆ ਜਿਹੜਾ ਸਾਡੇ ਫਾਰਮ ਦੇ ਵਿੱਚ ਅਵੇਲੇਬਲ ਹੈਗਾ, 1 kg, ਮਤਲਬ 1 ਕਿਲੋ 90 ਗ੍ਰਾਮ, 1 ਕਿਲੋ 90 ਗ੍ਰਾਮ ਛੋਟੇ ਪੀਸ ਚੱਕੇ, ਰੈਂਡਮਲੀ ਸਿਲੈਕਟ ਕੀਤੇ ਹੈਗੇ ਆ। ਔਰ 1 ਕਿਲੋ ਹੀ 90 ਗ੍ਰਾਮ ਹੀ ਅਸੀਂ ਦੂਸਰੇ ਵੱਡੇ ਡਰੈਗਨ ਫਰੂਟ ਚੱਕੇ ਹੈਗੇ ਆ। ਤੇ ਜਿੱਦਾਂ ਕਿ ਹੁੰਦਾ, ਸਾਡੇ ਬਹੁਤ ਸਾਰੇ ਕਸਟਮਰਾਂ ਨੂੰ ਡਾਊਟ ਹੁੰਦਾ ਕਿ ਛੋਟੇ ਫਰੂਟ ਲੈਣ ਦੇ ਵਿੱਚ ਸਾਨੂੰ ਕੀ ਫਾਇਦਾ ਹੁੰਦਾ ਔਰ ਵੱਡੇ ਫਰੂਟ ਸਾਨੂੰ ਲੈਣ ਦੇ ਵਿੱਚ ਕੀ ਫਾਇਦਾ ਹੁੰਦਾ ਹੈਗਾ। ਮਤਲਬ ਆਪਾਂ ਕਹਿਣ ਦਾ ਮਤਲਬ ਕੰਪੈਰੀਜ਼ਨ ਕਰਨਾ ਹੈਗਾ, ਵੱਡੇ ਡਰੈਗਨ ਫਰੂਟ ਲੈਣ ਦੇ ਵਿੱਚ ਨੁਕਸਾਨ ਹੈ ਕਿ ਫਾਇਦਾ ਹੈ, ਮਤਲਬ ਕੀ ਬੈਨੀਫਿਟ ਆ ਦੋਨਾਂ ਦੇ ਵਿੱਚ, ਕੀ ਦੂਸਰਾ ਹੈਗਾ। ਇੱਕ ਤਾਂ ਜੀ ਮੈਂ ਮੋਟਾ ਮੋਟੀ ਦੱਸ ਦੇਵਾਂ ਕਿ ਜਦੋਂ ਅਸੀਂ 1 ਕਿਲੋ ਡਰੈਗਨ ਲੈਂਦੇ ਹੈਗੇ ਆ, ਇਹਦੇ ਵਿੱਚ ਕੀ ਹੈ, ਇੱਕ ਤਾਂ ਪੀਸਾਂ ਦੀ ਕੁਆਂਟੀਟੀ ਵੱਧ ਜਾਂਦੀ ਹੈਗੀ ਆ। ਜਿਸ ਤਰ੍ਹਾਂ ਇਹ ਹੈਗੇ ਜਿਹੜੇ ਹੱਲੇ ਤਾਈਂ ਅਸੀਂ ਹਾਰਵੈਸਟ ਕੀਤੀ ਹੈਗੀ, ਉਹ ਤੋਂ ਸਭ ਤੋਂ ਛੋਟੇ ਛੋਟੇ ਫਰੂਟ। ਤੇ ਆ ਦੂਸਰੇ ਜਿਹੜੇ ਹੈਗੇ ਆ, ਇਹ ਅਸੀਂ ਐਵਰੇਜਲੀ ਮਤਲਬ ਕੱਢੇ ਹੈਗੇ, ਨਾ ਤਾਂ ਜ਼ਿਆਦਾ ਵੱਡੇ ਕੱਢੇ ਹੈਗੇ ਆ, ਕਿਉਂਕਿ ਸਾਡੇ ਕੋਲ ਅੱਧਾ ਕਿਲੋ ਪਲੱਸ ਵਾਲੇ ਵੀ ਹੈਗੇ, ਬਟ ਜਿਹੜੇ ਨਾਰਮਲੀ ਕਸਟਮਰ ਪ੍ਰੈਫਰ ਕਰਦੇ ਹੈਗੇ ਆ, ਇਹੀ ਦੋ ਸਾਈਜ਼ ਹੈਗੇ ਆ, ਜਾਂ ਤਾਂ ਇਹ ਸਾਈਜ਼ ਜਾਂ ਤਾਂ ਇਹ ਸਾਈਜ਼, ਠੀਕ ਹੈ ਜੀ। ਤੇ ਤਿੰਨ ਪੀਸਾਂ ਵਾਲਾ ਜਾਂ ਕੋਈ ਪੰਜ ਪੀਸਾਂ ਵਾਲਾ ਪ੍ਰੈਫਰ ਕਰਦਾ, ਕੋਈ ਚਾਰ ਪੀਸਾਂ ਵਾਲਾ ਪ੍ਰੈਫਰ ਕਰਦਾ ਹੈਗਾ। ਤੇ ਉਹੀ ਅਸੀਂ ਇਹਨਾਂ ਦਾ ਦੋਨਾਂ ਦਾ ਵੇਟ ਕੀਤਾ ਹੈਗਾ। ਜਿੱਦਾਂ ਸਮਾਲ ਦਾ ਅਸੀਂ ਜਿਹੜਾ ਵੇਟ ਕੀਤਾ ਹੈਗਾ, ਉਹ 1 ਕਿਲੋ 90 ਗ੍ਰਾਮ ਹੈਗਾ, ਔਰ ਜਿਹੜੇ ਬਿਗ ਸਾਈਜ਼ ਦੇ ਹੈਗੇ ਆ ਤੇ ਉਹਨਾਂ ਦਾ ਹੈਗਾ 1 ਕਿਲੋ 90 ਗ੍ਰਾਮ। ਦੋਨਾਂ ਦਾ ਸੇਮ ਪ੍ਰਾਈਸ ਹੈਗਾ। ਔਰ ਅਸੀਂ ਇਹਨਾਂ ਨੂੰ ਅੱਜ ਇਹਨਾਂ ਨੂੰ ਪੂਰਾ ਕੱਟ ਕੇ ਔਰ ਇਹਨਾਂ ਦਾ ਪਲਪ ਲੈਵਲ ਦੇਖਣਾ ਹੈਗਾ ਦੋਨਾਂ ਦੇ ਵਿੱਚ। ਪਲਪ ਜਿਹੜਾ ਮਤਲਬ ਮੇਨ ਕੰਟੈਂਟ ਜਿਹੜਾ ਹੈਗਾ, ਜਾਂ ਸਾਨੂੰ ਜਿਹੜੀ ਆਪਾਂ ਚੀਜ਼ ਖਾਣੀ ਹੈਗੀ ਆ, ਉਹਦਾ ਲੈਵਲ ਕਿੰਨਾ ਹੈਗਾ, ਮਤਲਬ ਉਹ ਕਿੰਨੀ ਨਿਕਲਦੀ ਹੈਗੀ ਆ। ਕਿਉਂਕਿ ਸਾਡਾ ਜਿਹੜਾ ਮੋਟਿਵ ਹੁੰਦਾ ਵਾ ਕਿ ਸਾਡਾ ਪਲਪ ਦੇ ਨਾਲ ਮੋਟਿਵ ਹੈਗਾ ਵਾ, ਕਿ ਮੋਟਿਵ ਇਹੀ ਹੈ ਕਿ ਕਿੰਨੀ ਪਲਪ ਨਿਕਲਦੀ ਹੈਗੀ ਆ। ਤੇ ਅਸੀਂ ਆਲਰੇਡੀ ਇਹ ਦੋਨੇ ਵੇਟ ਕਰ ਦਿੱਤੇ ਹੈਗੇ, ਇੱਕ ਵਾਰ ਫਿਰ ਵੇਟ ਕਰਾਂਗੇ ਆਪਣੇ ਦਰਸ਼ਕਾਂ ਦੇ ਤਸੱਲੀ ਵਾਸਤੇ। ਜਿੱਦਾਂ 1 ਕਿਲੋ 80 ਗ੍ਰਾਮ ਇਹ ਹੋ ਗਿਆ ਜੀ, ਤੇ ਉਹ 10 ਗ੍ਰਾਮ ਕੰਡੇ ਤੇ ਘਟਦਾ ਵਧਦਾ ਰਹਿੰਦਾ ਹੈਗਾ। ਤੇ ਵੱਡੇ ਵੀ 1 ਕਿਲੋ 80 ਗ੍ਰਾਮ ਹੀ ਹੈਗੇ, 90 ਗ੍ਰਾਮ, ਮਤਲਬ ਘੱਟ ਵੱਧ 10 ਗ੍ਰਾਮ ਦਾ ਆਪਾਂ ਪਲੱਸ ਮਾਈਨਸ ਮੰਨ ਸਕਦੇ ਹੈਗੇ ਆ। ਤੇ ਅਸੀਂ ਪਹਿਲੋਂ ਜਿਹੜੇ ਹੈਗੇ ਛੋਟੇ ਡਰੈਗਨ ਫਰੂਟ ਹੈਗੇ ਆ, ਅਸੀਂ ਇਹਨਾਂ ਨੂੰ ਮੇਜਰ ਕਰਾਂਗੇ। ਆਪਾਂ ਆਪਣੇ ਕੰਡੇ ਨੂੰ ਜਿਹੜਾ ਹੈਗਾ ਜ਼ੀਰੋ ਕਰ ਲਵਾਂਗੇ ਇੱਕ ਵਾਰੀ। ਤੇ ਹੁਣ ਅਸੀਂ ਇਹਨਾਂ ਨੂੰ ਵਨ ਬਾਈ ਵਨ ਛਿੱਲ ਕੇ ਤਾਂ ਇਹਨਾਂ ਚੋਂ ਪਲਪ ਦੇਖਾਂਗੇ ਕਿੰਨੀ ਨਿਕਲਦੀ ਹੈਗੀ ਆ। ਤਾਂ ਇਹ ਜੀ ਸਾਈਮ ਰੈੱਡ ਵਰਾਇਟੀ ਹੈਗੀ ਆ, ਦੋਨੇ ਸੇਮ ਵਰਾਇਟੀ ਦੇ ਅਸੀਂ ਫਰੂਟ ਸਿਲੈਕਟ ਕੀਤੇ ਹੈਗੇ ਆ। ਤੇ ਜਿਹੜੇ ਵੀ ਦਰਸ਼ਕ ਇਹਨੂੰ ਦੇਖ ਰਹੇ ਨੇ ਤੇ ਉਹ ਇਹ ਧਿਆਨ ਰੱਖਣ, ਇਹ ਜਿਹੜਾ ਰਿਵਿਊ ਹੋ ਰਿਹਾ, ਇਹ ਸਾਈਮ ਰੈੱਡ ਵਰਾਇਟੀ ਦਾ ਹੀ ਹੋ ਰਿਹਾ ਜੀ। ਠੀਕ ਹੈ ਜੀ। ਫਿਰ ਅਸੀਂ ਜਿਹੜੀ ਵੇਸਟ ਮਟੀਰੀਅਲ ਹੈਗਾ, ਉਹ ਵੀ ਆਪਾਂ ਦੇਖਾਂਗੇ ਕਿੰਨਾ ਨਿਕਲਿਆ ਹੈਗਾ। ਤੇ ਇਹਨੂੰ ਜੀ ਕੱਟਣ ਦਾ ਇਹੀ ਤਰੀਕਾ ਹੁੰਦਾ, ਇਹਨੂੰ ਚਾਰ ਕੱਟ ਮਾਰੋ, ਜਿਸ ਤਰ੍ਹਾਂ ਅਸੀਂ ਜੂਸ ਵੇਲੇ ਨਿੰਬੂ ਨੂੰ ਜਾਂ ਮੌਸਮੀ ਨੂੰ ਛਿੱਲਦੇ ਹੈਗੇ ਆ। ਤੇ ਜਿਹੜਾ ਇਹ ਵਧੀਆ ਤਰੀਕਾ ਹੈਗਾ ਇਹਨੂੰ ਛਿੱਲਣ ਦਾ, ਜਿਹਦੇ ਵਿੱਚ ਇਹ ਥੋੜ੍ਹਾ ਜਿਹਾ, ਆਹ ਦੇਖੋ ਜੀ, ਇਸ ਤਰ੍ਹਾਂ ਇਹਨੂੰ ਅਸੀਂ ਕੱਟਣਾ ਹੁੰਦਾ ਹੈ। ਔਰ ਕਿਉਂਕਿ ਇਹਦੇ ਵਿੱਚ ਸਾਡਾ ਫਰੂਟ ਜਿਹੜਾ ਵੇਸਟ ਬਹੁਤ ਘੱਟ ਹੁੰਦਾ ਹੈਗਾ, ਵੇਸਟ ਮਤਲਬ ਨਾ ਦੇ ਬਰਾਬਰ ਹੀ ਹੁੰਦਾ ਹੈਗਾ। ਤੇ ਇਹ ਜਿਹੜੀ ਵਰਾਇਟੀ ਹੈਗੀ ਹੈ ਜੀ, ਖਾਣ ਦੇ ਵਿੱਚ ਮਿੱਠੀ ਹੈਗੀ ਆ। ਤੇ ਬਟ ਇਹ ਵੀ ਜਿਹੜਾ ਮਿਠਾਸ ਘਟਦੀ ਵੱਧਦੀ ਰਹਿੰਦੀ ਹੈਗੀ ਆ ਇਹ ਮੌਸਮ ਦੇ ਨਾਲ, ਕਿਉਂਕਿ ਇਸ ਵਾਰੀ ਮੌਸਮ ਜਿਹੜਾ ਇੱਕ ਧੁੱਪਾਂ ਘੱਟ ਹੋਣ ਕਾਰਨ ਮੌਸਮ ਜਿਹੜਾ ਅਪ ਡਾਊਨ ਬਹੁਤ ਹੋ ਰਿਹਾ ਹੈਗਾ। ਤੇ ਧੁੱਪ ਦੇ ਵਿੱਚ ਥੋੜ੍ਹੀ ਜਿਹੀ ਮਿਠਾਸ ਜ਼ਿਆਦਾ ਬਣ ਜਾਂਦੀ ਹੈਗੀ ਆ। ਕਿਉਂਕਿ ਇਹ ਰਿਵਿਊ ਸਾਨੂੰ ਇਸ ਕਰਕੇ ਕਰਨਾ ਪਿਆ ਕਿ ਸਾਨੂੰ ਕਸਟਮਰ ਨੂੰ ਅਸੀਂ ਸਮਝ ਨਹੀਂ ਪਾ ਰਹੇ ਹਾਂ ਕਿ ਕਸਟਮਰ ਕੀ ਚਾਹੁੰਦਾ ਕੀ ਹੈ, ਉਹ ਚਾਰ ਪੀਸ ਜਾਂ ਪੰਜ ਪੀਸ ਜਾਂ ਤਿੰਨ ਪੀਸ ਜਾਂ ਦੋ ਪੀਸ ਦੀ ਡਿਮਾਂਡ ਕਿਉਂ ਕਰਦਾ ਹੈਗਾ। ਤੇ ਉਹੀ ਅਸੀਂ ਇਹ ਵੀਡੀਓ ਦਾ ਮੋਟਿਵ ਇਹੀ ਹੈ, ਸਾਨੂੰ ਸਾਰਾ ਕੁਝ ਪਤਾ ਹੈਗਾ ਜੀ, ਤੇ ਬਟ ਆਪਾਂ ਕਸਟਮਰ ਨੂੰ ਸੈਟੀਸਫਾਈ ਕਰਨ ਵਾਸਤੇ ਅੱਜ ਇਹ ਆਪਾਂ ਇੱਕ ਸ਼ਾਰਟ ਵੀਡੀਓ ਬਣਾ ਰਹੇ ਹੈਗੇ ਆ। ਕਿਉਂਕਿ ਜੀ 19-21 ਦਾ ਫਰਕ ਆ ਸਕਦਾ ਹੈਗਾ, ਜੇ ਅਸੀਂ ਇਸ ਤੋਂ ਜ਼ਿਆਦਾ ਛੋਟੇ ਪੀਸ ਲਵਾਂਗੇ ਤੇ ਫਿਰ ਸਾਨੂੰ ਹੋਰ ਦੂਸਰਾ ਹੋਏਗਾ। ਇਹ ਹੈ ਜੀ, ਹੁਣ ਅਸੀਂ ਨੋਟ ਵੀ ਕਰਾਂਗੇ, ਇਹ 750 ਗ੍ਰਾਮ ਜਿਹੜੇ ਛੋਟੇ ਪੀਸ ਸੀਗੇ, ਇਹ ਪੰਜ ਪੀਸ ਸੀਗੇ ਜੀ। ਇਹ ਵੇਸਟ ਮਤਲਬ 750 ਗ੍ਰਾਮ ਜਿਹੜੀ ਹੈਗੀ ਇਹਦੀ, ਕਹਿਣ ਦਾ ਮਤਲਬ ਜਿਹੜੀ ਆਪਾਂ ਕੰਜ਼ਿਊਮ ਕਰਨੀ ਹੈਗੀ ਪਲਪ, ਉਹ ਹੈਗੀ ਹੈ ਜੀ। ਔਰ ਮਤਲਬ 250 ਗ੍ਰਾਮ ਜਿਹੜੀ ਹੈਗੀ ਇਹਦੇ ਵਿੱਚ ਇਹਦੀ ਵੇਸਟੇਜ ਹੋ ਗਈ ਹੈਗੀ ਹੈ, ਮਤਲਬ ਵੇਸਟੇਜ ਨਿਕਲ ਗਈ ਹੈਗੀ ਹੈ। ਤੇ ਜੱਸੀ, ਇੱਕ ਲਿਫਾਫਾ ਲੈ ਕੇ ਆ ਅੰਦਰੋਂ, ਸਾਫ਼ ਲਿਫਾਫਾ। ਤੇ ਇਹ ਹੈਗੇ ਜੀ ਸਾਡੇ ਵੱਡੇ ਡਰੈਗਨ ਜਿਹੜੇ ਅਸੀਂ ਮਤਲਬ ਨਾਰਮਲੀ ਇਹ ਸਾਈਜ਼ ਈਜ਼ੀਲੀ ਜਿਹੜੀ ਮਾਰਕੀਟ ਦੇ ਵਿੱਚ ਹੈਗਾ, ਇਹੀ ਸਾਈਜ਼ ਜਿਹੜੇ ਕਸਟਮਰਾਂ ਨੂੰ ਹੈਗਾ ਲਗਭਗ ਮਿਲਦਾ ਹੈਗਾ। ਤੇ ਜਿਹੜੇ ਛੋਟੇ ਪੀਸਾਂ ਦੀ ਆ ਜਾਂ ਵੱਧ ਗਿਣਤੀ ਵਾਲੇ ਪੀਸਾਂ ਦੀ ਹੈਗੀ ਆ, ਉਹ ਕਸਟਮਰ ਦੀ ਆਪਣੀ ਚੋਇਸ ਹੁੰਦੀ ਹੈ ਜੀ, ਸਾਨੂੰ ਪੰਜ ਪੀਸ ਚਾੜ੍ਹਨੇ ਚਾਹੀਦੇ ਜਾਂ ਚਾਰ ਪੀਸ ਚਾੜ੍ਹਨੇ ਚਾਹੀਦੇ ਆ। ਤੇ ਦੂਸਰਾ ਛੋਟਿਆਂ ਦਾ ਇਹ ਵੀ ਬੈਨੀਫਿਟ ਹੁੰਦਾ ਹੈ ਕਿ ਕਈ ਛੋਟੀਆਂ ਫੈਮਲੀਆਂ ਹੁੰਦੀਆਂ ਜਾਂ ਕੋਈ ਬਜ਼ੁਰਗ ਬੰਦਾ ਹੁੰਦਾ ਜਾਂ ਕੋਈ ਮਰੀਜ਼ ਹੁੰਦਾ ਹੈਗਾ, ਤੇ ਉਹ ਇੱਕ ਵਾਰ ਦੇ ਵਿੱਚ ਪੂਰਾ ਫਰੂਟ ਜੇ ਕਹਿ ਦਈਏ 250 ਗ੍ਰਾਮ ਜਾਂ ਅੱਧਾ ਕਿਲੋ ਦਾ ਨਹੀਂ ਖਾ ਸਕਦਾ ਹੈਗਾ। ਕਈ ਫੈਮਲੀਆਂ ਛੋਟੀਆਂ ਨੇ, ਕਈ ਵਾਰੀ ਹੁੰਦਾ ਕਿ ਪੇਸ਼ੈਂਟਾਂ ਨੂੰ ਦੇਣਾ ਹੁੰਦਾ ਹੈਗਾ, ਕਿਉਂਕਿ ਇਹਦੇ ਹੈਲਥ ਬੈਨੀਫਿਟ ਬਹੁਤ ਨੇ। ਇੱਥੇ ਲਿਫਾਫਾ ਰੱਖ ਦੇ। ਤੇ ਇਸ ਕਰਕੇ ਆਹ ਦੇਖੋ ਜੀ, ਇਹਦਾ ਕੱਟਣ ਦਾ ਸੇਮ ਤਰੀਕਾ ਇਹੀ ਹੈਗਾ। ਕਿਉਂਕਿ ਜੀ ਇਹਦੇ ਵਾਸਤੇ ਡਰੈਗਨ ਫਰੂਟ ਦੀ ਵਿੱਚ ਹੱਲੇ ਵੀ ਲੋਕਾਂ ਦੇ ਵਿੱਚ ਅਵੇਅਰਨੈਸ ਬਹੁਤ ਘੱਟ ਹੈਗੀ ਆ। ਕਿ ਬਹੁਤ ਬੰਦਿਆਂ ਨੂੰ ਹੱਲੇ ਇਹਦੇ ਬਾਰੇ ਜਾਣਕਾਰੀ ਨਹੀਂ ਹੈਗੀ, ਇਹਨੂੰ ਕੱਟਣਾ ਕਿੱਦਾਂ ਔਰ ਇਹਨੂੰ ਖਾਣਾ ਕਿੱਦਾਂ ਹੈਗਾ। ਤੇ ਇਹ ਜਿਹੜਾ ਸੀਗਾ ਜੀ ਸਾਡਾ ਤੇ ਇਹ ਸੀਗਾ ਜੀ 750 ਗ੍ਰਾਮ ਸਾਡਾ ਜਿਹੜਾ ਸੀਗਾ ਛੋਟੇ ਦਾ ਪਲਪ ਨਿਕਲਿਆ ਹੈਗਾ 1 ਕਿਲੋ ਦੇ ਵਿੱਚ। ਤੇ ਬਾਅਦ ਦੇ ਵਿੱਚ ਇਹਦਾ ਟੇਸਟ ਵੀ ਦੱਸਾਂਗੇ, ਛੋਟੇ ਵੱਡੇ ਦੇ ਵਿੱਚ ਕੁਝ ਫਰਕ ਤਾਂ ਨਹੀਂ ਆ ਰਿਹਾ। ਤੇ ਇਹ ਜੀ ਵੱਡੇ ਦੇ ਵਿੱਚ 780 ਗ੍ਰਾਮ ਪਲਪ ਹੈਗੀ ਆ ਵੱਡੇ ਦੇ ਵਿੱਚ, ਮਤਲਬ ਇਹਦੇ ਵਿੱਚ 230 ਗ੍ਰਾਮ ਦੀ ਸਾਡੀ ਵੇਸਟੇਜ ਆ ਗਈ ਹੈਗੀ ਆ। ਕਹਿਣ ਦਾ ਮਤਲਬ ਕਿ ਫਰਕ ਕੁਛ ਨਹੀਂ ਹੈਗਾ, ਮਤਲਬ 19-21 ਦਾ ਹੀ ਫਰਕ ਹੈਗਾ ਵਾ। ਤੇ ਜੇ ਆਪਾਂ ਟਰਾਇਲ ਕੀਤਾ ਜਾਵੇ ਤਾਂ تے ਮਾਮੂਲੀ ਜਿਹਾ ਫਰਕ ਹੈਗਾ ਵਾ, ਜੇ ਅਸੀਂ ਵੱਡਾ ਪੀਸ ਲਈਏ ਜਾਂ ਛੋਟਾ ਪੀਸ ਲਈਏ ਤੇ ਕੁਛ ਜ਼ਿਆਦਾ ਫਰਕ ਨਹੀਂ ਹੈਗਾ। ਤੇ ਇੱਕ ਵਾਰ ਅਸੀਂ ਇਹਨੂੰ ਜ਼ੀਰੋ ਕਰ ਲਈਏ ਇਕੱਲੇ ਨੂੰ। ਤੇ ਇਹ ਜੀ 310 ਗ੍ਰਾਮ ਜਿਹੜੀ ਹੈਗੀ ਆ ਵੇਸਟ। ਮਤਲਬ ਜੀ ਜਿਹੜੀ ਵੇਸਟੇਜ ਵੱਡੇ ਦੇ ਵਿੱਚ ਨਿਕਲੀ ਹੈਗੀ, ਉਹ 310 ਗ੍ਰਾਮ ਦੀ ਹੈਗੀ ਆ, ਔਰ ਜਿਹੜੀ ਛੋਟੇ ਦੇ ਵਿੱਚ ਹੈਗੀ ਆ, ਉਹ 330 ਗ੍ਰਾਮ ਦੀ ਹੈ ਸਾਡੀ ਵੇਸਟੇਜ ਨਿਕਲ ਗਈ ਹੈਗੀ ਆ ਕੱਟਣ ਤੋਂ ਬਾਅਦ। ਤੇ ਕਹਿਣ ਦਾ ਮਤਲਬ 20 ਜਾਂ 30 ਗ੍ਰਾਮ ਦਾ ਸਾਰਾ ਫਰਕ ਪੈਂਦਾ ਹੈਗਾ। ਜੇ ਅਸੀਂ ਇਹਨਾਂ ਤੋਂ ਛੋਟੇ ਪੀਸ ਲਈਏ ਤੇ ਫਿਰ ਸਾਨੂੰ ਕੀ ਆ ਕਿ ਵੇਸਟੇਜ ਛੋਟੇ ਦੇ ਵਿੱਚ ਥੋੜ੍ਹੀ ਜਿਹੀ, ਮਤਲਬ ਹੋ ਸਕਦਾ ਕਿ ਪਾਈਆ ਤੱਕ ਚੱਲ ਜਾਵੇ। ਤੇ ਇਹੀ ਸੀਗਾ ਜੀ ਬੈਨੀਫਿਟ ਇਹਦੇ ਵਿੱਚ, ਫਰਕ ਸਾਰਾ ਇਹੀ ਸੀਗਾ। ਤੇ ਬਾਕੀ ਅਸੀਂ ਇਹਨਾਂ ਨੂੰ ਕਈ ਤਰ੍ਹਾਂ ਨਾਲ ਸੇਵਨ ਕਰ ਸਕਦੇ ਹੈਗੇ ਆਂ। ਇਹਨੂੰ ਆਪਾਂ ਸਿੱਧਾ ਵੀ ਕੰਜ਼ਿਊਮ ਕਰ ਸਕਦੇ ਹੈਗੇ ਆਂ। ਤੇ ਹੁਣ ਗੱਲ ਆ ਗਈ ਜੀ ਟੇਸਟ ਤੇ। ਟੇਸਟ ਤੇ ਇਹਦਾ ਟੇਸਟ ਕਰਕੇ ਦੇਖੀਏ ਤਾਂ ਕਿੱਦਾਂ ਦਾ, ਵੱਡੇ ਛੋਟੇ 'ਚ ਕੀ ਫਰਕ ਹੈਗਾ। ਇਹ ਜੀ ਖਾਣ ਦੇ ਵਿੱਚ ਮਿੱਠਾ ਹੈਗਾ ਜੀ ਮਤਲਬ। ਤੇ ਹੁਣ ਵੱਡਾ ਵੀ ਦੇਖ ਲੈਂਦੇ ਹੈਗੇ ਆ, ਖਾਣ ਦੇ ਵਿੱਚ ਕਿਸ ਤਰ੍ਹਾਂ ਦਾ ਸਵਾਦ ਹੈਗਾ। ਛੋਟੇ ਦੇ ਵਿੱਚ, ਛੋਟੇ ਨਾਲੋਂ ਜੀ ਥੋੜ੍ਹਾ ਜਿਹਾ ਵੱਡੇ ਦੇ ਵਿੱਚ ਮਿਠਾਸ ਦੇ ਵਿੱਚ ਮਤਲਬ ਉਨੀ ਨਿੱਕੀ ਦਾ ਹੀ ਫਰਕ ਹੈਗਾ। ਤੁਸੀਂ ਲਿਫਾਫੇ 'ਚ ਲਿਆ ਕੇ ਪਾ ਲਾ ਇਹਨਾਂ ਨੂੰ। ਇਹਦੇ ਵਿੱਚ ਜੀ ਉੱਥੋਂ ਨਹੀਂ, ਮੈਂ ਲਿਫਾਫੇ 'ਚ ਲਿਆ ਕੇ ਪਾ ਲਾਂ ਸਾਰੇ, ਖਾਣ ਨੂੰ ਦੇ ਦਾਂਗੇ ਕਿਸੇ ਨੂੰ ਜੀ। ਉਨੀ ਨਿੱਕੀ ਦਾ ਹੀ ਫਰਕ ਹੈਗਾ, ਜ਼ਿਆਦਾ ਕੋਈ ਫਰਕ ਨਹੀਂ ਹੈਗਾ, ਮਤਲਬ ਮਿਠਾਸ ਦੇ ਵਿੱਚ ਔਰ ਵੇਸਟੇਜ ਦੇ ਵਿੱਚ ਤੇ ਸੇਮ ਹੀ ਹੈਗਾ ਵਾ। ਮਤਲਬ ਕਹਿਣ ਦਾ ਮਤਲਬ ਕਿ 50 ਗ੍ਰਾਮ ਦਾ ਅਸੀਂ ਮੰਨ ਕੇ ਚੱਲ ਲਈਏ, ਛੋਟੇ ਤੇ ਵੱਡੇ ਦੇ ਵਿੱਚ ਕੰਪੈਰੀਜ਼ਨ ਕਰੀਏ ਤਾਂ 50 ਕੁ ਗ੍ਰਾਮ ਦਾ ਹੀ ਫਰਕ ਆਏਗਾ।
ਜੀ ਫਰੂਟ ਨੂੰ ਵੇਸਟ ਨਹੀਂ ਕਰਨਾ ਚਾਹੀਦਾ। ਅਸੀਂ ਕਿਸੇ ਨਾ ਕਿਸੇ ਲੋੜਵੰਦ ਨੂੰ ਇਹਨੂੰ ਅਸੀਂ ਡਿਸਟਰੀਬਿਊਟ ਕਰ ਦੇਣਾ ਹੈਗਾ ਇਸ ਨੂੰ। ਕਦੀ ਵੀ ਫਰੂਟ ਨੂੰ ਜੀ ਵੇਸਟ ਨਹੀਂ ਕਰਨਾ ਚਾਹੀਦਾ, ਕੋਈ ਵੀ ਫਰੂਟ ਹੈਗਾ। ਤੇ ਇੱਥੇ ਰਹਿਣ ਦੇ, ਇਹਨੂੰ ਕਦੀ ਵੀ ਵੇਸਟ ਨਹੀਂ ਕਰਨਾ ਚਾਹੀਦਾ। ਤੇ ਅਸੀਂ ਚਿੱਟਾ ਲਿਫਾਫਾ ਲੈ ਕੇ ਆ ਇੱਕ, ਉਹ ਦੂਸਰਾ ਚਿੱਟਾ, ਇਹ ਵਾਲਾ ਨਹੀਂ। ਇਹ ਜੀ ਥੋੜ੍ਹੀ ਜਿਹੀ ਮਿਸਟੇਕ ਹੋ ਗਈ। ਕਦੀ ਵੀ ਜਿਹੜਾ ਫਰੂਟ ਹੈਗਾ, ਅਸੀਂ ਫਰੂਟ ਜਿਹੜਾ ਕੱਟਿਆ ਹੋਇਆ ਪਾਣਾ ਹੈਗਾ, ਉਹ ਰੀਸਾਈਕਲ ਪੋਲੀਥੀਨ ਦੇ ਵਿੱਚ ਨਹੀਂ ਪਾਣਾ ਹੈਗਾ। ਹਮੇਸ਼ਾ ਫਸਟ ਕਲਾਸ ਔਰ ਜਿਹੜਾ ਹੈਗਾ ਵਰਜਨ ਪੋਲੀਥੀਨ ਹੁੰਦਾ, ਉਹਦੇ ਵਿੱਚ ਹੀ ਪਾਣਾ ਹੁੰਦਾ ਹੈਗਾ। ਤੇ ਇਹ ਹੋ ਗਿਆ ਜੀ ਸਾਡਾ ਕੰਪੈਰੀਜ਼ਨ, ਪਲਪ ਦੇ ਵਿੱਚ ਕਿੰਨਾ ਕੁ ਡਿਫਰੈਂਸ ਹੈਗਾ ਵਾ। ਤੇ ਉਹਦੇ ਵਿੱਚ ਦੂਸਰਾ ਆ ਗਿਆ ਜੀ ਸਾਡਾ ਬੈਨੀਫਿਟਸ। ਬੈਨੀਫਿਟ ਇਹਦੇ ਕੀ ਕੀ ਨੇ? ਤੇ ਬੈਨੀਫਿਟ ਜੀ ਆਹ ਪੂਰੇ ਲਿਖੇ ਹੋਏ ਨੇ। ਤੇ ਇਹ ਜਿਹੜੇ ਸਾਡੇ ਵਾਲ ਆ ਜਾਂ ਹੇਅਰ ਆ ਜਿਹਨੂੰ ਬੋਲ ਦਿੰਦੇ ਆ, ਉਹਦੀ ਸਿਹਤ ਲਈ ਬਹੁਤ ਹੀ, ਮਤਲਬ ਜਿਹਨੂੰ ਹੇਅਰ ਲਾਸ ਹੋ ਰਹੀ ਆ ਜਾਂ ਕੋਈ ਵਾਲਾਂ ਦੇ ਨਾਲ ਕੋਈ ਉਹਨੂੰ ਕੋਈ ਇਸ਼ੂ ਹੈਗਾ, ਉਹਦੇ ਵਿੱਚ ਇਹ ਬਹੁਤ ਲਾਹੇਵੰਦ ਹੈਗਾ। ਔਰ ਜਿੱਦਾਂ ਸਾਡੇ ਸਰੀਰ ਤੇ ਝੁਰਝੁਰੀਆਂ ਪੈ ਜਾਂਦੀਆਂ ਹੈਗੀਆਂ, ਤੇ ਉਹਦੇ ਵਾਸਤੇ ਇਹ ਬਹੁਤ ਵਧੀਆ ਹੈਗਾ। ਤੇ ਚਮੜੀ, ਜਿੱਦਾਂ ਚਮੜੀ ਸਾਡੀ ਮੁਰਝਾਈ ਜਿਹੀ ਹੋ ਜਾਂਦੀ ਆ, ਥੋੜ੍ਹਾ ਗਲੋਸੀਪਨ, ਜਿੱਦਾਂ ਗਲੋ ਆ ਜਾਂਦਾ ਹੈਗਾ, ਉਹਦੇ ਵਿੱਚ ਇਹ ਸਾਨੂੰ ਫਾਇਦਾ ਦਿੰਦਾ ਹੈਗਾ। ਬੁਢਾਪੇਪਨ ਦੇ ਲੱਛਣਾਂ ਨੂੰ ਘਟਾਉਂਦਾ, ਮਤਲਬ ਬੰਦੇ ਨੂੰ ਥੋੜ੍ਹੀ ਜਿਹੀ ਐਨਰਜਿਕ ਫੀਲ ਕਰਵਾਉਂਦਾ ਹੈਗਾ ਵਾ। ਤੇ ਦੂਸਰਾ ਦੰਦ ਅਤੇ ਹੱਡੀਆਂ ਵਾਸਤੇ, ਜਿਹੜੀ ਕਿ ਇਹਦੇ ਵਿੱਚ ਕੈਲਸ਼ੀਅਮ ਦੀ ਮਾਤਰਾ ਹੈਗੀ ਬਹੁਤ ਜ਼ਿਆਦਾ ਹੈਗੀ ਆ, ਤੇ ਇਹ ਹੱਡੀਆਂ ਵਾਸਤੇ ਵੀ ਬਹੁਤ ਲਾਹੇਵੰਦ ਹੈਗਾ ਵਾ। ਤੇ ਤੀਸਰਾ ਇਹ ਆਈਸਾਈਟ, ਮਤਲਬ ਨਜ਼ਰ ਨੂੰ ਵਧਾਉਂਦਾ ਹੈਗਾ, ਕਿਉਂਕਿ ਇਹਦੇ ਵਿੱਚ ਕਾਫੀ ਇਸ ਤਰ੍ਹਾਂ ਦੇ ਬੈਨੀਫਿਟ ਹੈਗੇ ਆ ਜਿਹੜੇ ਕਿ ਸਾਡੇ ਸਰੀਰ ਨੂੰ ਇਸ ਤਰ੍ਹਾਂ ਦੇ ਲਾਭ ਦਿੰਦਾ ਹੈਗਾ। ਤੇ ਦੂਸਰਾ ਜੀ ਇਹਨੂੰ ਗਰਭ ਅਵਸਥਾ ਦੇ ਵਿੱਚ ਵੀ ਇਹ, ਜਿਹੜੇ ਕਿ ਇਹ ਪੂਰਾ ਸੁਪਰ ਫਰੂਟ ਦੇ ਵਿੱਚ ਆਉਂਦਾ ਹੈਗਾ, ਤੇ ਇਹ ਗਰਭ ਅਵਸਥਾ ਦੇ ਵਿੱਚ ਵੀ ਇਹਨੂੰ ਸੇਵਨ ਕੀਤਾ ਜਾ ਸਕਦਾ ਹੈ। ਤੇ ਕੈਂਸਰ, ਮਤਲਬ ਇਹਦੇ ਵਿੱਚ ਜਿੱਦਾਂ ਐਂਟੀਆਕਸੀਡੈਂਟ ਜਿਹੜੇ ਆਪਣੇ ਗੁਣ ਹੁੰਦੇ ਆ, ਉਹ ਬਹੁਤ ਜ਼ਿਆਦਾ ਨੇ ਜੀ। ਇਸ ਕਰਕੇ ਇਹਨੂੰ ਕੈਂਸਰ ਵਾਲੇ ਪੇਸ਼ੈਂਟ ਵੀ ਖਾ ਸਕਦੇ ਹੈ ਕਿ ਇਹਨੂੰ ਕੈਂਸਰ ਨੂੰ ਰਿਵਰਸ ਕਰਨ ਦੇ ਔਰ ਜਿਹੜੇ ਬੰਦਿਆਂ ਨੂੰ ਕੈਂਸਰ ਦੀ ਸ਼ਿਕਾਇਤ ਹੈਗੀ, ਉਹਦੇ ਜਿਹੜੇ ਲੱਛਣਾਂ ਨੂੰ ਜਾਂ ਉਹਦੇ ਪ੍ਰਭਾਵਾਂ ਨੂੰ ਇਹ ਕਿਤੇ ਨਾ ਕਿਤੇ ਨਾ ਰਿਵਰਸ ਕਰਦਾ ਹੈਗਾ ਜੀ। ਤੇ ਇਮਿਊਨਿਟੀ ਸਿਸਟਮ, ਮਤਲਬ ਜਿਹੜਾ ਸਾਡੀ ਸਰੀਰ ਦੀ ਇਮਿਊਨਿਟੀ ਸਿਸਟਮ ਹੈਗੀ ਜਾਂ ਬਿਮਾਰੀਆਂ ਦੇ ਨਾਲ ਲੜਨ ਦੀ ਸ਼ਕਤੀ ਹੈਗੀ ਆ, ਉਹਨੂੰ ਵੀ ਇਹ ਵਧਾਉਂਦਾ ਹੈਗਾ ਕਿ ਤਾਂ ਕਿ ਬਿਮਾਰੀਆਂ ਸਾਡੇ ਲਾਗੇ ਨਾ ਆਉਣ। ਕਿਉਂਕਿ ਅਸੀਂ ਰੈਕਮੈਂਡ ਕਰਦੇ ਹਾਂ ਕਿ ਹਰ ਪਰਸਨ ਜਿਹੜਾ ਤੰਦਰੁਸਤ ਪਰਸਨ ਹੈਗਾ ਜਾਂ ਮਰੀਜ਼ ਹੈਗਾ, ਉਹ ਜੇ ਇਹਨੂੰ 100 ਗ੍ਰਾਮ ਜਾਂ 150 ਗ੍ਰਾਮ ਡੇਲੀ ਕੰਜ਼ਿਊਮ ਕਰੇ ਤਾਂ ਉਹਨੂੰ ਬਿਮਾਰੀਆਂ ਨਹੀਂ ਲਾਗੇ ਆਉਣੀਆਂ ਹੈਗੀਆਂ ਉਹਦੇ। ਤੇ ਇਹ ਬਲੱਡ ਸ਼ੂਗਰ ਨੂੰ ਵੀ ਘਟਾਉਂਦਾ ਹੈਗਾ, ਕਿਉਂਕਿ ਇਹਦੇ ਵਿੱਚ ਸ਼ੂਗਰ ਕੰਟੈਂਟ ਵੀ ਉਨਾ ਨਹੀਂ ਹੈਗਾ ਔਰ ਇਹ ਸ਼ੂਗਰ ਲੈਵਲ ਨੂੰ ਵੀ ਘਟਾਉਂਦਾ ਹੈਗਾ ਵਾ। ਕਿਉਂਕਿ ਸਾਡੇ ਇਹ ਜੇ 100 150 ਗ੍ਰਾਮ ਅਸੀਂ ਖਾਈਏ, ਸਾਡੇ ਪੂਰੇ ਦਿਨ ਦੀ ਜਿਹੜੀ ਐਨਰਜੀ ਹੈਗੀ ਆ ਜਾਂ ਕੈਲਰੀਜ਼ ਚਾਹੀਦੀਆਂ ਨੇ ਸਾਨੂੰ, ਉਹ ਪੂਰੀਆਂ ਹੋ ਜਾਂਦੀਆਂ ਹੈਗੀਆਂ। ਇਹ ਥੱਲੇ ਜੀ ਲਿਖੇ ਹੈਗੇ ਆ ਜਿੰਨੇ ਕਿ ਇਹ 'ਚ ਨਿਊਟ੍ਰੀਸ਼ਨ ਵੈਲਿਊ ਹੈਗੀ ਆ ਪਰ 170 ਗ੍ਰਾਮ, ਮਤਲਬ 170 ਗ੍ਰਾਮ ਇੱਕ ਦਿਨ ਦੀ ਡਾਈਟ ਹੈਗੀ ਆ, ਮਤਲਬ ਜਿਹਨੂੰ ਆਪਾਂ ਕਹਿ ਦਿੰਦੇ ਆ ਕਿ ਵਧੀਆ ਡਾਈਟ ਹੈ 170 ਗ੍ਰਾਮ। ਜਿੱਦਾਂ ਜਿਮ ਵਾਲੇ ਹੋ ਗਏ ਜਾਂ ਕੋਈ ਪੇਸ਼ੈਂਟ ਹੋ ਗਿਆ, 170 ਗ੍ਰਾਮ ਉਹ ਖਾਊਗਾ ਤੇ ਉਹਨੂੰ ਆ ਜਿੰਨੇ ਨਿਊਟ੍ਰੀਸ਼ਨ ਵੈਲਿਊ ਹੈਗੀ ਆ, ਕੁਛ ਇਹਦੇ ਵਿੱਚ ਹੋਰ ਵੀ ਨੇ। ਤੇ ਤਾਂ ਕਰਕੇ ਜਿੱਦਾਂ ਨਿਊਟ੍ਰੀਸ਼ਨ ਵੈਲਿਊ ਇਹਦੀ ਹੈਗੀ 170 ਗ੍ਰਾਮ ਅਮਾਊਂਟ ਦੇ ਵਿੱਚ ਕੈਲਰੀਜ਼ ਹੈਗੀਆਂ ਨੇ 102 ਗ੍ਰਾਮ, 2 mg ਹੈਗੀਆਂ ਜੀ, ਕਾਰਬੋਹਾਈਡਰੇਟਸ ਨੇ 22 ਗ੍ਰਾਮ ਨੇ, ਪ੍ਰੋਟੀਨ 2 ਗ੍ਰਾਮ ਹੈਗਾ, ਫੈਟ ਇਹਦੇ ਵਿੱਚ ਜੀ 2 ਗ੍ਰਾਮ ਹੈਗੀ ਆ, ਫਾਈਬਰ 0 ਹੈਗਾ ਜੀ, ਸ਼ੂਗਰ 5 ਗ੍ਰਾਮ ਹੈਗੀ ਆ ਜੀ, ਵਿਟਾਮਿਨ A UI 100 gram, 100 UI ਹੈਗੀ, IU ਹੈਗੀ ਆ ਔਰ ਵਿਟਾਮਿਨ C 4 mg ਹੈਗੀ ਆ ਔਰ ਕੈਲਸ਼ੀਅਮ 31 mg ਹੈਗੀ ਔਰ ਆਇਰਨ 0.1 mg ਹੈਗੀ ਆ। ਤੇ ਹੋਰ ਵੀ ਕਈ ਇਹਦੇ ਬੈਨੀਫਿਟ ਨੇ, ਜਿੱਦਾਂ ਕਿ ਪਹਿਲੋਂ ਮੈਂ ਉੱਪਰ ਗਿਣਾ ਹੀ ਦਿੱਤਾ ਹੈਗਾ ਕਿ ਇਹ ਜਿਹੜੇ ਲੱਛਣ ਹੈਗੇ, ਇਹ ਲਗਭਗ ਹਰ ਕਿਸੇ ਨਾ ਕਿਸੇ ਬੰਦੇ ਨੂੰ ਕੋਈ ਨਾ ਕੋਈ ਇਹਨਾਂ ਦੇ ਵਿੱਚੋਂ ਲੱਛਣ ਹੁੰਦੇ ਹੈਗੇ। ਜੇ ਅਸੀਂ ਇਹਦਾ ਸੇਵਨ ਕੰਟੀਨਿਊਸਲੀ ਕਰਦੇ ਹੈਗੇ ਤਾਂ ਸਾਨੂੰ ਕਿਤੇ ਨਾ ਕਿਤੇ ਇਹਨਾਂ ਸਾਰਿਆਂ ਤੋਂ ਨਿਜਾਤ ਪਾ ਸਕਦੇ ਹੈਗੇ ਆ। ਤੇ ਦੂਸਰਾ ਜੀ ਸਾਡਾ ਇੱਕ ਰਿਵਿਊ ਰਹਿ ਗਿਆ ਜੀ। ਸਾਡਾ ਲਾਸਟ ਟਾਈਮ ਅਸੀਂ ਯੈਲੋ ਡਰੈਗਨ ਫਰੂਟ ਟੇਸਟ ਕੀਤਾ ਸੀਗਾ ਤੇ ਹੁਣ ਸਾਡਾ ਇੱਕ ਹੋਰ ਡਰੈਗਨ ਫਰੂਟ ਜਿਹੜਾ ਹੈਗਾ ਉਹ ਪੱਕ ਚੁੱਕਾ ਹੈਗਾ ਤੇ ਉਹਦਾ ਵੀ ਅਸੀਂ ਜੀ ਅੱਜ ਹਾਰਵੈਸਟ ਕਰਨੀ ਹੈਗੀ ਆ।
ਇਹ ਹੈਗਾ ਜੀ ਸਾਡਾ ਯੈਲੋ ਡਰੈਗਨ ਫਰੂਟ। ਤੇ ਪਿਛਲੀ ਵਾਰ ਜਿਹੜਾ ਅਸੀਂ ਨੋਟ ਕੀਤਾ ਸੀ, ਫਸਟ ਫਰੂਟ ਸੀਗਾ, ਉਹ 310 ਗ੍ਰਾਮ ਸੀਗਾ। ਔਰ ਇਹ ਹੈਗਾ ਜੀ ਸੇਮ ਪੌਦੇ ਦਾ ਸੈਕਿੰਡ ਫਰੂਟ ਹੈਗਾ। ਤੇ ਇਹ ਹੈਗਾ ਜੀ 400 ਗ੍ਰਾਮ ਦਾ। ਇਹ 400 ਗ੍ਰਾਮ ਦਾ ਫਰੂਟ ਹੈਗਾ ਜੀ। ਤੇ ਹੁਣ ਅਸੀਂ ਇਹਨੂੰ ਕੱਟ ਕੇ ਦੇਖਾਂਗੇ ਔਰ ਪਲਪ ਲੈਵਲ ਅਸੀਂ ਇਹਦੇ ਵਿੱਚ ਵੀ ਦੇਖਾਂਗੇ, ਇੱਕ ਵੇਸਟੇਜ ਇਹਦੇ ਵਿੱਚ ਕਿੰਨੀ ਨਿਕਲਦੀ ਹੈਗੀ ਆ। ਤੇ ਇਹ ਅਸੀਂ ਹੁਣ ਨੋਟ ਕਰ ਲਿਆ ਹੈਗਾ, ਇਹ 400 ਗ੍ਰਾਮ ਦਾ ਫਰੂਟ ਹੈਗਾ। ਤੇ ਇਹ ਅੰਦਰੋਂ ਵਾਈਟ ਨਿਕਲਦਾ ਜੀ। ਤੇ ਪਿਛਲੀ ਵਾਰ ਜਿਹੜਾ ਅਸੀਂ ਟੇਸਟ ਕੀਤਾ ਸੀਗਾ, ਤੇ ਇਹ ਖੱਟੇ ਮਿੱਠੇਪਨ ਦੇ ਵਿੱਚ, ਟੇਸਟ ਦੇ ਵਿੱਚ ਹੁੰਦਾ ਹੈਗਾ। ਤੇ ਹੋ ਸਕਦਾ ਉਸ ਵੇਲੇ ਅਸੀਂ ਇਹਨੂੰ ਹਾਰਵੈਸਟ ਕਰਨ ਵੇਲੇ ਥੋੜ੍ਹੀ ਜਿਹੀ ਜਲਦੀ ਕਰ ਲਈ ਹੋਵੇ, ਤੇ ਇਸ ਵਾਰੀ ਅਸੀਂ ਇਹਨੂੰ ਪੂਰਾ ਟਾਈਮ ਦਿੱਤਾ ਹੈਗਾ। ਤੇ ਹੁਣ ਇਸ ਵਾਰੀ ਇਹਨੂੰ ਦੇਖਾਂਗੇ ਇਹਦਾ ਪਲਪ ਲੈਵਲ ਕਿੰਨਾ ਹੈ। ਇਹ ਜੀ 320 ਗ੍ਰਾਮ, 320 ਗ੍ਰਾਮ ਇਹਦਾ ਪਲਪ ਹੈਗਾ ਔਰ ਜਿਹੜੀ 80 ਗ੍ਰਾਮ ਹੈਗੀ ਇਹਦੀ ਵੇਸਟੇਜ ਹੋ ਗਈ ਹੈ, ਮਤਲਬ ਵੇਸਟ ਮਟੀਰੀਅਲ ਨਿਕਲ ਗਿਆ ਹੈਗਾ 400 ਗ੍ਰਾਮ ਦੇ ਵਿੱਚੋਂ। ਤੇ ਇਹਨੂੰ ਟੇਸਟ ਕਰਕੇ ਦੇਖਦੇ ਹਾਂ ਜੀ ਕਿੱਦਾਂ ਦਾ ਹੈਗਾ। ਸਹੀ ਹੈ ਜੀ। ਪਿਛਲੀ ਵਾਰ ਹੋ ਸਕਦਾ ਅਸੀਂ ਪਹਿਲਾ ਫਰੂਟ ਕਰਕੇ ਥੋੜ੍ਹੀ ਜਲਦਬਾਜ਼ੀ ਕਰ ਲਈ। ਪਿਛਲੀ ਵਾਰ ਇਹਦਾ ਟੇਸਟ ਬਹੁਤ ਖੱਟੇਪਨ ਦੇ ਵਿੱਚ ਸੀਗਾ, ਬਟ ਇਹਦਾ ਜਿਹੜਾ ਟੇਸਟ ਹੈਗਾ ਉਹ ਲੀਚੀ ਦੇ ਸੇਮ, ਲੀਚੀ ਵਾਂਗੂ ਹੈਗਾ। ਜਿਹੜੀ ਅਸੀਂ ਲੀਚੀ ਖਾਂਦੇ ਹੈਗੇ ਆਂ, ਸੇਮ ਟੇਸਟ ਉਹਦੇ ਵਰਗਾ ਹੈਗਾ। ਖਾ ਕੇ ਦੇਖ। ਇਹ ਸੇਮ ਟੇਸਟ ਲੀਚੀ ਵਰਗਾ ਹੈਗਾ। ਸਹੀ ਹੈ?
ਸਹੀ ਹੈ।
ਪਿਛਲੀ ਵਾਰ ਸਾਡੇ ਬੱਚਿਆਂ ਨੇ ਵੀ ਜਿਹੜਾ ਪਹਿਲਾ ਫਰੂਟ ਸੀਗਾ ਉਹ ਖੱਟੇਪਨ ਦੇ ਵਿੱਚ ਜ਼ਿਆਦਾ ਸੀ, ਤੇ ਇਸ ਕਰਕੇ ਉਹਨਾਂ ਨੇ ਵੀ ਪਸੰਦ ਨਹੀਂ ਕੀਤਾ। ਬਟ ਇਹ ਹੁਣ ਜਿਹੜਾ ਅਸੀਂ ਫਰੂਟ ਤੋੜਿਆ ਹੈਗਾ, ਇਹ ਲੀਚੀ ਵਰਗਾ ਹੈਗਾ। ਤੇ ਕਹਿਣ ਦਾ ਮਤਲਬ ਕਿ ਇਹਦੀ ਵੀ ਜੇ ਅਸੀਂ ਪਲਾਂਟੇਸ਼ਨ ਕਰੀਏ ਤਾਂ ਕਿਤੇ ਨਾ ਕਿਤੇ ਸਾਨੂੰ ਬੈਨੀਫਿਟ ਆ ਸਕਦਾ ਹੈ, ਕਿਉਂਕਿ ਲੀਚੀ ਦਾ ਆਲਮੋਸਟ ਸੀਜ਼ਨ ਖਤਮ ਹੋ ਚੁੱਕਾ ਹੈ ਔਰ ਇਹ ਸੇਮ ਸੇਮ ਸਾਨੂੰ ਲੀਚੀ ਦਾ ਭੁਲੇਖਾ ਪਾਉਂਦਾ ਹੈਗਾ। ਤੇ ਸਾਡਾ ਇਹੀ ਸੀ ਮੋਟਿਵ ਜੀ, ਤੇ ਆਪਣੇ ਜਿਹੜੇ ਦਰਸ਼ਕਾਂ ਨੂੰ ਇਹਦੇ ਡਰੈਗਨ ਬਾਰੇ ਜਾਣਕਾਰੀ ਦਿੱਤੀ ਜਾਵੇ, ਤੇ ਬਸ ਇਹੀ ਮੋਟਿਵ ਸੀਗਾ ਜੀ। ਤੇ ਨਵੀਂ ਨਵੀਂ ਵੀਡੀਓ ਡਰੈਗਨ ਦੇ ਰਿਲੇਟਿਡ ਅਸੀਂ ਲੈ ਕੇ ਆਂਦੇ ਰਹੀਏ। ਤੇ ਜੇ ਕਿਸੇ ਵੀ ਭਰਾ ਨੂੰ, ਮਤਲਬ ਕਹਿਣ ਦਾ ਮਤਲਬ ਆਫ ਸੀਜ਼ਨ ਦੇ ਵਿੱਚ ਲੀਚੀ ਖਾਣੀ ਹੈਗੀ ਆ, ਤਾਂ ਉਹ ਯੈਲੋ ਡਰੈਗਨ ਫਰੂਟ ਟੇਸਟ ਕਰ ਸਕਦਾ ਹੈਗਾ, ਤਾਂ ਉਹਨੂੰ ਸੇਮ ਟੂ ਸੇਮ ਲੀਚੀ ਦਾ ਹੀ ਸਵਾਦ ਆਏਗਾ ਔਰ ਸਵਾਦ ਡਰੈਗਨ ਦਾ ਹੋਏਗਾ ਜੀ, ਔਰ ਜਿਹੜਾ ਟੇਸਟ ਜਿਹੜਾ ਹੋਊਗਾ ਉਹ ਲੀਚੀ ਦਾ ਹੋਊਗਾ। ਤੇ ਚੱਲ ਪਰੇ ਹੋ ਜਾ। ਤੇ ਆਸ ਕਰਦੇ ਹਾਂ ਜੀ ਸਾਰਿਆਂ ਨੂੰ, ਇਹ ਵੀਡੀਓ ਥੋੜ੍ਹੀ ਜਿਹੀ ਲੰਬੀ ਹੋ ਗਈ ਹੈ, ਤੇ ਸਾਰਿਆਂ ਨੂੰ ਪਸੰਦ ਆਈ ਹੋਵੇਗੀ। ਤੇ ਇਹ ਜਿਹੀ ਵੀਡੀਓ ਤੁਸੀਂ ਆਪਣੇ ਸੱਜਣਾ ਮਿੱਤਰ ਤੱਕ ਸ਼ੇਅਰ ਕਰ ਸਕਦੇ ਆ, ਕਿਉਂਕਿ ਅਸੀਂ ਆਪਣੇ ਵੱਲੋਂ ਉਪਰਾਲਾ ਕੀਤਾ ਹੈਗਾ ਕਿ ਕੁਛ ਨਵੀਂ ਚੀਜ਼ ਦੱਸੀ ਜਾਵੇ ਕਸਟਮਰਾਂ ਨੂੰ ਔਰ ਨਵੇਂ ਲੋਕਾਂ ਨੂੰ। ਤੇ ਵੀਡੀਓ ਦੇਖਣ ਲਈ ਧੰਨਵਾਦ ਜੀ। ਤੇ ਜੇ ਤੁਸੀਂ ਸਾਡੇ ਤੋਂ ਡਰੈਗਨ ਫਰੂਟ ਔਰ ਜਾਂ ਡਰੈਗਨ ਫਰੂਟ ਦੇ ਪਲਾਂਟ ਲੈਣਾ ਚਾਹੁੰਦੇ ਹੈਗੇ ਆ, ਸਾਡੇ ਨੰਬਰ ਆਲਰੇਡੀ ਦਿੱਤੇ ਹੋਏ ਨੇ ਜੀ, 9041247871। ਫਲੈਕਸ ਤੇ ਵੀ ਲੱਗਾ ਹੋਇਆ ਔਰ ਆਨਲਾਈਨ ਵੀ ਸਾਡਾ ਜਿਹੜਾ ਗੂਗਲ ਤੇ Saini Dragon Fruit ਦੇ ਨਾਮ ਤੇ ਸਾਡਾ ਜਿਹੜਾ ਪੇਜ ਉਪਲਬਧ ਹੈਗਾ ਵਾ, ਫੇਸਬੁੱਕ ਤੇ, ਇੰਸਟਾਗ੍ਰਾਮ ਤੇ, ਸਭ ਤੇ ਉਪਲਬਧ ਹੈਗਾ ਜੀ Saini Dragon Fruit ਦੇ ਨਾਂ ਤੇ। ਠੀਕ ਹੈ ਜੀ, ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਬਸ ਕਰਦੇ, thank you ਜੀ।